ਗੋਲਕ ਦੇ ਬਾਰੇ ਬਿਆਨ ਦਿੱਤੇ ਜਾਂਦੇ ਨੇ ਸਟੇਜਾਂ ਤੋਂ, ਉਸ ਬਾਰੇ ਵੀ ਉਚੇਚੇ ਤੌਰ ਤੇ ਆਖਿਆ ਗਿਆ ਕਿ ਇਸ ਤਰ੍ਹਾਂ ਦੇ ਬਿਆਨ ਨਾ ਦੇ।
ਸਿੱਖ ਸੰਗਤ ਦਾ ਵੱਡਾ ਹਿੱਸਾ ਲਗਾਤਾਰ ਮੰਗ ਕਰ ਰਿਹਾ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਇਹ ਮਾਮਲਾ ਸੰਗਤ ਦੇ ਸਾਹਮਣੇ ਖੁੱਲ੍ਹ ਕੇ ਰੱਖਿਆ ਜਾਵੇ ਵੀ ਹੋਇਆ ਕੀ।
ਚਾਰ ਵੱਜ ਚੁੱਕਾ ਐਸਜੀਪੀਸੀ ਵਰਸਸ ਪੰਜਾਬ ਸਰਕਾਰ।
ਮਸਲਾ ਸਿੱਖਾਂ ਦਾ ਹੈ, ਸਰਕਾਰ ਤੇ ਸੁਖਬੀਰ ਸਿੰਘ ਬਾਦਲ ਜਾਂ ਭਗਵੰਤ ਮਾਨ ਦਾ, ਸੁਖਬੀਰ ਸਿੰਘ ਬਾਦਲ ਦਾ ਨਹੀਂ ਹੈ, ਸਿੱਖ ਪੰਥ ਦਾ ਮਸਲਾ ਹੈ। ਸਿੱਖ ਪੰਥ ਦਾ ਇੱਕ ਵੱਡਾ ਹਿੱਸਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਹੁਣ ਮੈਨੂੰ ਲੱਗਦਾ ਕਿ ਇਹ ਸਿਚੁਏਸ਼ਨ ਰਾਸ ਆ ਰਹੀ ਹੈ ਸਰਕਾਰ ਨੂੰ। ਵੀਹ ਸੌ ਸਤਾਈ ਤੱਕ ਇਹ ਇਸ਼ੂ ਦੋਵਾਂ ਪਾਸੋਂ ਹੀ ਚੱਲੇਗਾ ਅੱਗੇ। ਜਿਹੜਾ ਸੱਚਾ ਸੌਦਾ ਰਚੀ ਵਾਰ-ਵਾਰ ਤਾਂ ਉਹ ਆ ਰਿਹਾ ਹੈ ਪੈਰੋਲ ਤੇ, ਉਹਨੂੰ ਕਸਟੋਡੀਅਲ ਇੰਟਰੋਗੇਸ਼ਨ ਵਾਸਤੇ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ 'ਚ ਲਿਆਉਣਾ ਚਾਹੀਦਾ।
ਤਾਂ ਮੌਜੂਦਾ ਸਰਕਾਰ ਕਹਿ ਦਿੰਦੀ ਹੈ ਤੁਹਾਡੇ ਹੀ ਕੰਡੇ ਬੀਜੇ ਹੈ, ਤੁਸੀਂ ਕਿਉਂ ਨਹੀਂ ਲਿਆਂਦਾ? ਜੇ ਹੁਣ ਵਾਲੇ ਪੁੱਛਦੇ ਤੇ ਹੁਣ ਵਾਲੀ ਸਰਕਾਰ ਉਹਨਾਂ ਤੇ ਸੁੱਟ ਦਿੰਦੀ ਹੈ, ਇੱਕ ਦੂਜੇ ਤੇ ਸਿੱਟਿਆ ਜਾ ਰਿਹਾ ਮਾਮਲਾ।
ਇਹ ਹੁਣ ਦੀ ਸਰਕਾਰ ਕਿਸੇ ਤੇ ਨਹੀਂ ਸੁੱਟ ਸਕਦੀ। ਇਹ ਥੋੜ੍ਹੀ ਇਸ ਗੱਲ ਦੇ ਪਲੀ ਲੈ ਸਕਦੇ ਵੀ ਪਹਿਲੇ ਨੇ ਕੁਝ ਨਹੀਂ ਕੀਤਾ। ਉਹ ਲੋਕਾਂ ਨੇ ਉਹਨਾਂ ਨੂੰ ਸਜ਼ਾ ਦੇਤੀ ਹੈ, ਬਦਲੇ ਵਾਰੀ ਇਹਨਾਂ ਦੀ ਹੈ, ਲੋਕ ਇਹਨਾਂ ਨੂੰ ਵੀ ਸਜ਼ਾ ਦੇਣਗੇ।
ਤਲਬ ਕਰ ਲੈਣਾ ਮੁੱਖ ਮੰਤਰੀ ਨੂੰ, ਉਸ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਜਥੇਦਾਰ ਨੂੰ ਹੀ ਕਹਿਣਾ ਕਿ ਗੱਲ ਤਾਂ ਤਾਂ ਬਣਦੀ ਹੈ ਜੇਕਰ ਸਾਰੇ ਕੰਮ ਨੂੰ ਲਾਈਵ ਕਰੋਗੇ।
ਅਕਾਲ ਤਖਤ ਜਮਹੂਰੀਅਤ ਦਾ ਪਲੇਟਫਾਰਮ ਹੈ ਬਹੁਤ ਵੱਡਾ। ਮਿਸਲਾਂ ਵੇਲੇ ਖਾਸ ਕਰਕੇ ਸਾਰੇ ਫੈਸਲੇ ਸਿੱਖ ਪੰਥ ਦੇ ਅਕਾਲ ਤਖਤ ਸਾਹਿਬ ਤੇ ਹੁੰਦੇ ਸੀ। ਹਥਿਆਰ ਬਾਹਰ ਰੱਖ ਕੇ ਉੱਥੇ ਮੀਟਿੰਗ ਕਰਦੇ ਸੀ ਬੈਠ।
ਮਸਲਾ ਗੋਲਕ ਦੇ ਹਿਸਾਬ ਕਿਤਾਬ ਦਾ ਤੇ ਪੰਥਕ ਹੋਰ ਮੁੱਦਿਆਂ ਦਾ। ਦਰਅਸਲ ਸ੍ਰੀ ਅਕਾਲ ਤਖਤ ਸਾਹਿਬ ਦੇ ਸਕੱਤਰੇਤ ਵਿੱਚ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਨੂੰ ਤਲਬ ਕੀਤਾ ਗਿਆ ਔਰ ਉਸ ਤਲਬੀ ਨੂੰ ਲੈ ਕੇ ਪਹਿਲਾਂ ਇੱਕ ਮੁੱਖ ਮੰਤਰੀ ਦਾ ਬਿਆਨ ਆਉਂਦਾ ਹੈ ਕਿ ਉਹ ਇੱਕ ਨਿਮਾਣੇ ਸਿੱਖ ਵਜੋਂ ਪੇਸ਼ ਹੋਣਗੇ, ਜ਼ਰੂਰ ਹੋਣਗੇ ਔਰ ਨੰਗੇ ਪੈਰੀ ਚੱਲ ਕੇ ਜਾਣਗੇ। ਪਰ ਅੱਜ ਇੱਕ ਤਾਜ਼ਾ ਬਿਆਨ ਨੇ ਨਵੀਂ ਚਰਚਾ ਛੇੜ ਦਿੱਤੀ ਹੈ, ਜਿਸ ਦੇ ਵਿੱਚ ਉਹਨਾਂ ਨੇ ਬੇਨਤੀ ਕੀਤੀ ਹੈ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਕਿ ਮੈਨੂੰ ਕਿਤੋਂ ਕਿਤੋਂ ਵੀ ਸੁਨੇਹੇ ਆ ਰਹੇ ਨੇ ਸੰਗਤਾਂ ਦੇ ਕਿ Live Telecast ਚੱਲਣਾ ਚਾਹੀਦਾ ਹਿਸਾਬ ਕਿਤਾਬ ਦਾ, ਤਾਂ ਕਿ ਸੰਗਤ ਵੀ ਪਲ ਪਲ ਦੇ ਨਾਲ ਔਰ ਪੈਸੇ ਦੇ ਕੱਲੇ ਕੱਲੇ ਹਿਸਾਬ ਕਿਤਾਬ ਦੇ ਨਾਲ ਜੁੜੀ ਰਹੇ ਔਰ ਲਾਈਵ ਜ਼ਰੂਰ ਕਰਿਓ। ਇਸ ਗੱਲ ਨੂੰ ਲੈ ਕੇ ਹੁਣ ਕੀ ਹੁੰਦਾ ਪੰਦਰਾਂ ਜਨਵਰੀ ਨੂੰ, ਇਸ ਬਾਰੇ ਸਾਰਿਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ, ਕਿਉਂਕਿ ਮਸਲਾ ਕਾਫੀ ਜ਼ਿਆਦਾ ਤਕਰਾਰ ਦਾ ਰੂਪ ਵੀ ਧਾਰਨ ਕਰਦਾ ਗਿਆ ਔਰ ਗੋਲਕ ਨੂੰ ਲੈ ਕੇ ਕੁਝ ਇਤਰਾਜ਼ਯੋਗ ਵੀਡੀਓ ਨੂੰ ਲੈ ਕੇ ਟਿੱਪਣੀਆਂ ਹੋਈਆਂ। ਇਹ ਸਾਰੀ ਗੱਲਬਾਤ ਕਰਾਂਗੇ। ਇਸ ਮਾਮਲੇ ਦੇ ਵਿੱਚ ਮੇਰੇ ਨਾਲ ਗੱਲਬਾਤ ਕਰਨ ਲਈ ਹਾਜ਼ਰ ਨੇ ਲੇਖਕ ਤੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਜੀ, ਜਿਨ੍ਹਾਂ ਦਾ ਪੰਥਕ ਮਾਮਲਿਆਂ ਨੂੰ ਲੈ ਕੇ ਲੰਮਾ ਤਜਰਬਾ ਵੀ ਰਿਹਾ, ਕਵਰੇਜ ਕਰਨ ਦਾ ਵੀ ਔਰ ਕਿਤਾਬਾਂ ਵੀ ਲਿਖੀਆਂ ਨੇ। ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ। ਸਰ, ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ ਤੁਹਾਡਾ ਨਜ਼ਰੀਆ ਕੀ ਕਹਿੰਦਾ ਹੈ, ਜਿਸ ਕਦਰ ਇਹ ਗੱਲ ਸਾਹਮਣੇ ਆ ਗਈ ਹੈ ਲੋਕਾਂ ਵਿੱਚ, ਤਲਬ ਕਰ ਲੈਣਾ ਮੁੱਖ ਮੰਤਰੀ ਨੂੰ, ਉਸ ਤੋਂ ਬਾਅਦ ਮੁੱਖ ਮੰਤਰੀ ਵੱਲੋਂ ਜਥੇਦਾਰ ਨੂੰ ਹੀ ਕਹਿਣਾ ਕਿ ਗੱਲ ਤਾਂ ਤਾਂ ਬਣਦੀ ਹੈ ਜੇਕਰ ਸਾਰੇ ਕੰਮ ਨੂੰ ਲਾਈਵ ਕਰੋਗੇ ਤਾਂ।
ਅਕਾਲ ਤਖਤ ਜਮਹੂਰੀਅਤ ਦਾ ਪਲੇਟਫਾਰਮ ਹੈ ਬਹੁਤ ਵੱਡਾ। ਜੇ ਆਪਾਂ ਇਤਿਹਾਸ ਦੇ ਵੱਲ ਨਿਗਾਹ ਮਾਰੀਏ ਮਿਸਲਾਂ ਵੇਲੇ ਖਾਸ ਕਰਕੇ ਸਾਰੇ ਫੈਸਲੇ ਸਿੱਖ ਪੰਥ ਦੇ ਅਕਾਲ ਤਖਤ ਸਾਹਿਬ 'ਤੇ ਹੁੰਦੇ ਸੀ। ਹਥਿਆਰ ਬਾਹਰ ਰੱਖ ਕੇ ਉੱਥੇ ਮੀਟਿੰਗ ਕਰਦੇ ਸੀ ਬੈਠ ਕੇ। ਇਹਦਾ ਮਤਲਬ ਓਪਨ ਸੀ ਸਾਰਾ ਕੁਛ। ਉਦੋਂ ਟੈਕਨੋਲੋਜੀ ਤਾਂ ਹੈ ਨਹੀਂ ਸੀਗੀ, ਮਤਲਬ ਜਮਹੂਰੀਅਤ ਤਾਂ ਸਭ ਦੇ ਸਾਹਮਣੇ ਸੀਗੀ, ਕੋਈ ਲੁਕ ਛਿਪ ਕੇ ਮੀਟਿੰਗ ਨਹੀਂ ਸੀ ਹੁੰਦੀ। ਸੋ ਜੇ ਦਰਬਾਰ ਸਾਹਿਬ ਆਪਣੇ ਅਕਾਲ ਤਖਤ ਸਾਹਿਬ ਪਲੇਟਫਾਰਮ ਹੀ ਜਮਹੂਰੀਅਤ ਦਾ ਹੈਗਾ ਤੇ ਅੱਜ ਕੱਲ੍ਹ ਟੈਕਨੋਲੋਜੀ ਹੈਗੀ ਹੈ,
ਜੀ ਹੂੰ
ਤੇ ਨਵੀਂ ਪਰੰਪਰਾ ਵੀ ਤਾਂ ਕਿਸੇ ਵੇਲੇ ਸੈੱਟ ਹੋਣੀ ਚਾਹੀਦੀ ਨਾ। ਫਿਰ ਮੈਂ ਨਵੀਂ ਜਨਰੇਸ਼ਨ ਜਿਹੜੀ ਹੈਗੀ ਹੈ, ਮਸਲਨ ਮੈਂ ਤੁਹਾਨੂੰ ਨਵੀਂ ਜਨਰੇਸ਼ਨ 'ਚ ਲੈਂਦਾ, ਮੈਂ ਤਾਂ ਪੁਰਾਣੀ ਜਨਰੇਸ਼ਨ ਦਾ ਆਦਮੀ ਹਾਂ, ਤੇ ਤੁਹਾਡੀ ਜਨਰੇਸ਼ਨ ਨੂੰ ਤਾਂ ਪਤਾ ਲੱਗੇ ਨਾ ਕਿ ਜਿਹੜੇ ਸਾਡੇ ਇੰਸਟੀਟਿਊਸ਼ਨਸ ਹੈਗੇ ਹੈ ਉਹਨਾਂ ਦੀ ਫੰਕਸ਼ਨਿੰਗ ਕਿਵੇਂ ਹੋ ਰਹੀ ਹੈ ਸਾਰੀ।
ਜੀ ਜੀ
ਜਾਣਨਾ ਚਾਹੁਣਗੇ ਨਾ ਕਿ ਜੇ ਅਕਾਲ ਤਖਤ 'ਤੇ ਇੱਕ ਮੁੱਖ ਮੰਤਰੀ ਪੇਸ਼ ਹੁੰਦਾ
ਜੀ।
ਤੇ ਉਹਦਾ ਮਤਲਬ ਕੀ ਹੁੰਦਾ।
ਪਹਿਲਾਂ ਸਾਨੂੰ ਜਦੋਂ ਤਲਬ ਹੁੰਦੇ ਰਹੇ ਆ ਮੁੱਖ ਮੰਤਰੀ, ਰਾਸ਼ਟਰਪਤੀ ਤੱਕ ਦਾ ਹੋਰ ਸਾਰੇ ਅਹੁਦੇਦਾਰ, ਉਦੋਂ ਸਾਨੂੰ ਗੱਲਾਂ ਕਿਤਾਬਾਂ 'ਚ ਲਿਖੀਆਂ ਹੋਈਆਂ ਪੜ੍ਹਨ ਨੂੰ ਅੱਜ ਮਿਲ ਜਾਂਦੀਆਂ, ਪਰ ਅੱਜ ਮੌਜੂਦਾ ਦੌਰ 'ਚ ਜਿਵੇਂ ਕਿਹਾ ਕਿ ਟੈਕਨੋਲੋਜੀ ਦੇ ਹਿਸਾਬ ਦੇ ਨਾਲ ਸਭ ਕੁਝ ਪਤਾ ਲੱਗਣਾ ਚਾਹੀਦਾ। ਪਰ ਇੱਕ ਗੱਲ ਅੱਜ ਇਹ ਜਵਾਬੀ ਰੂਪ 'ਚ ਆ ਰਹੀ ਹੈ ਮੁੱਖ ਮੰਤਰੀ ਦੀ ਟਿੱਪਣੀ ਤੋਂ ਬਾਅਦ ਕਿ ਪਹਿਲਾਂ ਤਾਂ ਕਹਿੰਦੇ ਹੋ ਤੁਸੀਂ ਨਿਮਾਣੇ ਸਿੱਖ ਵਜੋਂ ਪੇਸ਼ ਹੋਣਾ, ਫਿਰ ਇੱਕ ਤਰ੍ਹਾਂ ਦਾ ਚੈਲੰਜ ਜਿਹਾ ਕਰ ਰਹੇ ਹੋ ਕਿ ਲਾਈਵ ਆ ਜਾਓ ਫਿਰ ਕਰਦੇ ਹਾਂ ਹਿਸਾਬ ਕਿਤਾਬ, ਉੱਥੇ ਕੋਈ ਲੜਨ ਥੋੜ੍ਹੀ ਜਾਣਾ।
ਉਹਨਾਂ ਇਹ ਤਾਂ ਨਹੀਂ ਕਿਹਾ ਵੀ ਲਾਈਵ ਆ ਜਾਓ ਫਿਰ ਕਰਦੇ, ਨਹੀਂ ਇਹ ਨਹੀਂ ਕਿਹਾ।
ਹੂੰ
ਉਹਨਾਂ ਨੇ ਰਿਕੁਐਸਟ ਕੀਤੀ ਵੀ ਤੁਸੀਂ ਲਾਈਵ ਕਰੋ ਤੇ ਮੈਂ ਸਾਰਾ ਹਿਸਾਬ ਕਿਤਾਬ ਲੈ ਕੇ ਆ ਰਿਹਾ, ਠੀਕ ਨਹੀਂ?
ਹਾਂਜੀ ਹਾਂਜੀ
ਪੇਸ਼ ਤਾਂ ਹੋਣਾ ਹੀ ਹੋਣਾ, ਲਾਈਵ ਕਰਨਾ ਜਾਂ ਨਾ ਕਰਨਾ ਇਹ ਸ਼ਰਤ ਨਹੀਂ ਹੈ ਪੇਸ਼ ਹੋਣ ਦੀ।
ਜੀ
ਦੇਖੋ ਇਹ ਫਰਕ ਹੈ।
ਹੂੰ ਜੀ
ਜਿਹੜੀ ਗੱਲ ਤੁਸੀਂ ਕੀਤੀ ਹੈ ਨਾ, ਉਹ ਸ਼ਰਤ ਵਜੋਂ ਨਹੀਂ ਕਿਹਾ ਉਹਨਾਂ ਨੇ।
ਹੂੰ
ਉਹਨਾਂ ਨੇ ਕਿਹਾ ਮੈਂ ਤਾਂ ਆਉਣਾ ਹੀ ਹੈ ਤੇ ਬੈਟਰ ਇਹ ਹੈ ਕਿ ਤੁਸੀਂ ਇਹਨੂੰ ਲਾਈਵ ਕਰੋ।
ਹੂੰ ਜੀ। ਪਰ ਜਿਹੜਾ ਜਵਾਬੀ ਰੂਪ ਦੇ ਵਿੱਚ ਚਾਹੇ ਉਹ ਅਕਾਲੀ ਦਲ ਨਾਲ ਜੁੜੇ ਲੀਡਰ ਨੇ ਜਾਂ ਹੋਰ ਸੋਸ਼ਲ ਮੀਡੀਆ ਤੇ ਇੱਕ ਸ਼ਾਇਦ ਤੁਹਾਡੇ ਨਜ਼ਰ 'ਚ ਨਹੀਂ ਆਈਆਂ ਹੋਣੀਆਂ ਟਿੱਪਣੀਆਂ, ਮੈਂ ਉਹਨਾਂ ਦੀ ਗੱਲ ਕਰ ਰਿਹਾ, ਉਹ ਉਹਨਾਂ ਵੱਲੋਂ ਇਹ ਕਿਹਾ ਜਾ ਰਿਹਾ ਕਿ ਪਹਿਲਾਂ ਤਾਂ ਟਿੱਪਣੀ ਕੀਤੀ ਗਈ ਨਿਮਾਣੇ ਸਿੱਖ ਵਜੋਂ ਆਉਣਾ, ਹੁਣ ਸ਼ਰਤਾਂ ਰੱਖ ਕੇ ਆਉਣ ਨੂੰ ਫਿਰਦੇ ਨੇ।
ਨਹੀਂ, ਮੈਂ ਟਵੀਟ ਪੜ੍ਹਿਆ ਮੁੱਖ ਮੰਤਰੀ ਦਾ, ਮੈਨੂੰ ਉਹਦੇ ਸ਼ਰਤ ਵਾਲੀ ਗੱਲ ਨਹੀਂ ਲੱਗੀ। ਤੁਸੀਂ ਪੜ੍ਹ ਦਿਓ।
ਜਿਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਲਿਖਦੇ ਨੇ, ਉਹ ਇਹ ਟਵੀਟ ਹੈ ਜਿਹੜਾ ਕਿ ਆਮ ਲੋਕਾਂ ਤੱਕ ਸਾਰਿਆਂ ਤੱਕ ਪਹੁੰਚ ਹੀ ਗਿਆ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਕੱਲਾ ਕੱਲਾ ਹਿਸਾਬ ਜਿਹੜਾ ਲੈਣਾ ਮੇਰੇ ਕੋਲ ਸਾਰੇ ਸਬੂਤ ਨੇ। ਉਸ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਲਿਖਿਆ ਉਹ ਇਹ ਲਿਖਿਆ ਕਿ ਪੂਰੀ ਦੁਨੀਆ 'ਚ ਮੈਨੂੰ ਸੁਨੇਹੇ ਆ ਰਹੇ ਨੇ ਕਿ ਪੰਦਰਾਂ ਜਨਵਰੀ ਨੂੰ ਜਦੋਂ ਸੰਗਤ ਵੱਲੋਂ ਗੋਲਕ ਦਾ ਹਿਸਾਬ ਕਿਤਾਬ ਲੈ ਕੇ ਜਾਵਾਂਗੇ, ਸਾਰੇ ਚੈਨਲਾਂ 'ਤੇ Live Telecast ਹੋਣਾ ਚਾਹੀਦਾ। ਮੈਂ ਵੀ ਦੁਨੀਆ ਭਰ ਦੀ ਸੰਗਤ ਦੀ ਭਾਵਨਾ ਨੂੰ ਸਮਝਦੇ ਹੋਏ ਜਥੇਦਾਰ ਸਾਹਿਬ ਨੂੰ ਬੇਨਤੀ ਕਰਦਾ ਹਾਂ ਕਿ ਮੇਰੇ ਸਪਸ਼ਟੀਕਰਨ ਦਾ ਸਿੱਧਾ ਪ੍ਰਸਾਰਣ ਕੀਤਾ ਜਾਵੇ ਤਾਂ ਕਿ ਸੰਗਤਾਂ ਪਲ ਪਲ ਅਤੇ ਪੈਸੇ ਪੈਸੇ ਦੇ ਹਿਸਾਬ ਨਾਲ ਜੁੜੀਆਂ ਰਹਿਣ। ਮਿਲਦੇ ਹਾਂ ਜੀ ਪੰਦਰਾਂ ਜਨਵਰੀ ਨੂੰ ਸਬੂਤਾਂ ਸਮੇਤ।
ਹਾਂ, ਇਹਦੇ ਵਿੱਚ ਸ਼ਰਤ ਨਹੀਂ ਰੱਖੀ, ਦੇਖੋ ਇਹ ਤਾਂ ਬੜਾ ਸਾਫ਼ ਹੈਗਾ।
ਜੀ ਹੂੰ।
ਉਹਨਾਂ ਨੇ ਬੇਨਤੀ ਕੀਤੀ ਹੈ ਤੇ ਬੇਨਤੀ ਮੰਨ ਲੈਣ, ਮੈਨੂੰ ਤਾਂ ਇਹਦੇ 'ਚ ਕੋਈ ਹਰਜ ਨਹੀਂ ਲੱਗਦਾ।
ਔਰ ਜੇਕਰ ਪੰਦਰਾਂ ਜਨਵਰੀ ਨੂੰ ਇਸੇ ਤਰ੍ਹਾਂ ਕਾ ਬੇਨਤੀ ਕਬੂਲ ਹੋ ਜਾਂਦੀ ਹੈ ਜਾਂ ਮੰਨ ਲਓ ਕਹਿ ਦਿੱਤਾ ਜਾਂਦਾ ਕਿ ਹਾਂ ਵੀਡੀਓਗ੍ਰਾਫੀ ਹੋਏਗੀ ਬਕਾਇਦਾ, ਫਿਰ ਉਸ ਤੋਂ ਬਾਅਦ ਤੁਹਾਨੂੰ ਸੰਭਾਵਨਾਵਾਂ ਕੀ ਕੀ ਨਜ਼ਰ ਆਉਂਦੀਆਂ ਨੇ, ਜਿਵੇਂ ਮੁੱਖ ਮੰਤਰੀ ਦਾ ਕੌਨਫੀਡੈਂਸ ਇਸ ਕੰਮ 'ਚ ਨਜ਼ਰ ਆ ਰਿਹਾ?
ਸੰਭਾਵਨਾਵਾਂ ਦੇਖੋ, ਮੈਂ ਉਹਦੇ ਬਾਰੇ ਹਜੇ ਗੱਲ ਨਹੀਂ ਕਰਨਾ ਚਾਹੁੰਦਾ, ਲੇਕਿਨ ਸਿਆਸਤ ਬਾਰੇ ਮੈਂ ਗੱਲ ਜ਼ਰੂਰ ਕਰ ਸਕਦਾ ਕਿਉਂਕਿ ਮੈਨੂੰ ਇਹ ਨਹੀਂ ਪਤਾ ਕਿ ਮੁੱਖ ਮੰਤਰੀ ਕੀ ਕੁਛ ਲੈ ਕੇ ਜਾ ਰਹੇ ਹੈ ਤੇ ਲੇਕਿਨ ਮੈਨੂੰ ਇਸ ਗੱਲ ਦਾ ਪਤਾ ਹੈ ਕਿ ਜਿੰਨਾ ਗੱਲਾਂ ਕਰਕੇ ਪੇਸ਼ੀ ਉਹਨਾਂ ਦੀ ਹੋਈ ਹੈ।
ਜੀ, ਜੀ, ਜੀ
ਇੱਕ ਜਿਹੜੀ ਗੱਲ ਆ ਰਹੀ ਹੈ ਵੀ ਸੰਤ ਜਰਨੈਲ ਸਿੰਘ ਹੋਰਾਂ ਦੀ ਫੋਟੋ ਤੇ ਗੁਰੂ ਸਾਹਿਬਾਂ ਦੀ ਫੋਟੋ ਤੇ ਉਹਨੇ ਦਾਰੂ ਲਾਉਣ ਦੀ ਲਾਈ ਤੇ ਸੰਤ ਜਰਨੈਲ ਸਿੰਘ ਦੀ ਫੋਟੋ ਸਾਹਮਣੇ ਕੋਸ਼ਿਸ਼ ਸ਼ਾਇਦ ਪਿਸ਼ਾਬ ਕਰਨ ਦੀ ਕੋਸ਼ਿਸ਼ ਕੀਤੀ। ਮੈਂ ਉਹ ਇੰਸਟਾਗ੍ਰਾਮ ਤੇ ਦੇਖਿਆ ਸੀ
ਹੂੰ
ਤੇ ਮੈਨੂੰ ਬੜੀ ਅਜੀਬ ਜਿਹੀ ਗੱਲ ਲੱਗੀ ਹੈ ਸਾਰੀ। ਅੱਜ ਕੱਲ੍ਹ ਜ਼ਮਾਨਾ ਆਰਟੀਫਿਸ਼ੀਅਲ ਇੰਟੈਲੀਜੈਂਸ ਦਾ ਵੀ ਹੈਗਾ ਤੇ ਕਿਹਾ ਜਾ ਰਿਹਾ ਵੀ ਇਹ ਬਹੁਤ ਪੁਰਾਣੀ ਚੱਲ ਰਹੀ ਸੀ, ਸਾਲ ਸਾਲ ਪੁਰਾਣੀ ਹੈ।
ਜੀ
ਤੇ ਮੇਰੇ ਖਿਆਲ ਦੇ ਵਿੱਚ ਪਹਿਲਾਂ ਤਾਂ ਕਨਫਰਮ ਕਰ ਲੈਣੀ ਚਾਹੀਦੀ ਸੀਗੀ ਕਿ ਵਾਕਈ ਇਹ ਵੀਡੀਓ ਗਲਤ ਹੈ ਕਿ ਠੀਕ ਹੈਗੀ ਆ। ਬਿਨਾਂ ਕਨਫਰਮ ਕੀਤਿਆਂ ਇਹ ਸਟੈਪ ਨਹੀਂ ਸੀ ਲੈਣਾ ਚਾਹੀਦਾ ਮੇਰੇ ਖਿਆਲ।
ਇੱਕ ਵਜ੍ਹਾ ਤਾਂ ਇਹ ਦੱਸੀ ਹੈ ਉਹਨਾਂ ਨੇ ਕਿ ਵੀਡੀਓ ਦੀ ਜਾਂਚ ਵੀ ਕਰਾਵਾਂਗੇ, ਤੁਸੀਂ ਕਿ ਇਹਦੀ ਜਾਂਚ ਕਰਾਉਂਦੇ ਫਿਰ ਤਲਬ ਕਰਦੇ। ਇੱਕ ਗੱਲ ਉਹਨਾਂ ਨੇ ਜਿਹੜਾ ਗੋਲਕ ਦੇ ਬਾਰੇ ਬਿਆਨ ਦਿੱਤੇ ਜਾਂਦੇ ਨੇ ਸਟੇਜਾਂ ਤੋਂ, ਉਸ ਬਾਰੇ ਵੀ ਉਚੇਚੇ ਤੌਰ ਤੇ ਆਖਿਆ ਗਿਆ ਕਿ ਇਸ ਤਰ੍ਹਾਂ ਦੇ ਬਿਆਨ ਨਾ ਦੇਣ।
ਗੋਲਕ ਬਾਰੇ ਬਿਆਨ ਲਗਾਤਾਰ ਆ ਰਿਹਾ ਹੈ, ਇਹ ਕੋਈ ਨਵੀਂ ਗੱਲ ਨਹੀਂ ਸੀ ਕਿ ਕਿਸੇ ਲੀਡਰ ਨੇ ਗੋਲਕ ਦੇ ਬਾਰੇ ਬਿਆਨ ਦਿੱਤੇ ਆ।
ਜੀ
ਇਹ ਤੁਸੀਂ ਪੰਦਰਾਂ ਵੀਹ ਸਾਲ ਦਾ ਪਿਛਲਾ ਚੱਕ ਲਓ ਨਾ, ਤੁਹਾਨੂੰ ਵਾਰ-ਵਾਰ ਮਿਲਣਗੇ ਕਿ ਗੋਲਕ ਦਾ ਮਿਸਯੂਜ਼ ਅਕਾਲੀ ਦਲ ਕਰਦਾ ਹੈ।
ਜੀ
ਮਿਸਯੂਜ਼ ਤੇ ਜਿਹੜੀ ਗੱਲ ਭਗਵੰਤ ਮਾਨ ਕਹਿ ਰਿਹਾ, ਕੋਈ ਬਹੁਤਾ ਫਰਕ ਨਹੀਂ ਉਹਦੇ ਵਿੱਚ।
ਹੂੰ
ਇਹ ਇਹ ਤਾਂ ਲਗਾਤਾਰ ਨੈਰੇਟਿਵ ਲਗਾਤਾਰ ਆਇਆ ਸਾਹਮਣੇ, ਕੋਈ ਨਵੀਂ ਗੱਲ ਨਹੀਂ ਇਹਦੇ ਵਿੱਚ ਵੀ ਕਿੱਥੇ ਕੀ। ਹੁਣ ਗੋਲਕ ਦੇ ਮਿਸਯੂਜ਼ ਦਾ ਮਤਲਬ ਕੀ ਹੈ, ਮੈਂ ਤੁਹਾਨੂੰ ਐਗਜ਼ਾਮਪਲ ਸਿਰਫ ਇੱਕ ਪੁੱਛਣਾ ਚਾਹੁੰਦਾ। ਦੇਖੋ, ਇਹ ਨਹੀਂ ਕਿ ਜਿਹੜਾ ਵਿੱਚੋਂ ਪੈ ਗੋਲਕ 'ਚ ਪੈਸਾ ਚੜਾ ਚੜ੍ਹਦਾ ਉੱਥੋਂ ਹੀ ਕੱਢ ਕੇ ਮਿਸਯੂਜ਼ ਹੁੰਦਾ।
ਜੀ
ਜਿਹੜੇ ਸਾਧਨ ਹੈ ਐਸ ਜੀ ਪੀ ਸੀ ਦੇ, ਉਹ ਮਿਸਯੂਜ਼ ਹੁੰਦੇ ਕਿ ਨਹੀਂ ਹੁੰਦੇ?
ਜੀ
ਚੰਡੀਗੜ੍ਹ ਦੇ ਵਿੱਚ ਇੱਕ ਬਿਲਡਿੰਗ ਹੈ ਜਿਹਦਾ ਨਾਂ ਹੈ ਗੁਰੂ, ਮੇਰੇ ਖਿਆਲ ਜਿੱਥੇ ਸੈਕਟਰ ਸਤਾਈ ਆਰ ਕਲਗੀਧਰ ਨਿਵਾਸ।
ਜੀ ਜੀ
ਜਦੋਂ ਇਹ ਬਣਿਆ ਸੀ ਨਾ, ਉਸ ਤੋਂ ਬਾਅਦ ਜਿਹੜੇ ਸੈਕਟਰ ਪੰਜ ਦੇ ਵਿੱਚ ਇਹਨਾਂ ਦਾ ਸਬ ਆਫਿਸ ਸੀਗਾ, ਉਹ ਲੀਗਲ ਸਬ ਆਫਿਸ ਹੈ, ਲਾਅ ਦੇ ਮੈਟਰ ਸਾਰੇ ਉੱਥੇ ਹੈਂਡਲ ਹੁੰਦੇ ਆ, ਉਹ ਸਾਰਾ ਸ਼ਿਫਟ ਕਰ ਦਿੱਤਾ ਗਿਆ ਸੀ ਕਲਗੀਧਰ ਨਿਵਾਸ। ਉਹਨੂੰ ਵਾਪਸ ਕਿਉਂ ਪੰਜ ਸੈਕਟਰ ਸ਼ਿਫਟ ਕੀਤਾ ਗਿਆ ਉਸ ਜ਼ਮਾਨੇ ਦੇ ਵਿੱਚ ਹੀ? ਇਹਦੇ ਵਿੱਚ ਸਾਰੀ ਗੱਲ ਆ ਰਹੀ ਕਿ ਵੀ ਇਹ ਜਿਹੜੀਆਂ ਐਸੈਟਸ ਹੈਗੀਆਂ ਐਸ ਜੀ ਪੀ ਸੀ ਦੀਆਂ, ਉਹ ਯੂਜ਼ ਹੁੰਦੀਆਂ ਕਿ ਮਿਸਯੂਜ਼ ਹੁੰਦੀਆਂ?
ਜੀ। ਇੱਕ ਤਾਂ ਇਹ ਰਹੀ ਗੱਲ, ਇੱਕ ਜਿਹੜਾ ਤਲਬ ਕਰ ਲੈਣਾ ਉਧਰੋਂ ਤੇ ਉਧਰੋਂ ਇਹ ਕਹਿਣਾ ਕਿ ਜਿਹੜਾ ਮੁੱਖ ਮੰਤਰੀ ਦੀ ਜਿਹੜੀ ਹੈ ਜਵਾਬ ਤਲਬੀ ਅਕਾਲ ਤਖਤ ਤੇ ਹੋ ਰਹੀ ਹੈ, ਉਧਰੋਂ ਦੂਸਰੇ ਪਾਸੇ ਐਸ ਜੀ ਪੀ ਸੀ ਦਾ ਤਿੰਨ ਸੌ ਅਠਾਈ ਪਾਵਨ ਸਰੂਪਾਂ ਨੂੰ ਲੈ ਕੇ ਮਾਮਲਾ ਭਖਿਆ ਹੋਇਆ ਹੈ। ਐਸ ਜੀ ਪੀ ਸੀ ਲਗਾਤਾਰ ਕਹਿ ਰਹੀ ਹੈ ਕਿ ਇਹ ਜਿਹੜੀ ਹੈ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਬੇਲੋੜੀ ਹੈ। ਤੇ ਉਧਰੋਂ ਸਰਕਾਰ ਦੇ ਨੁਮਾਇੰਦੇ ਕਹਿੰਦੇ ਆ ਕਿ ਹਰ ਗੱਲ ਨੂੰ ਧਾਰਮਿਕ ਦਖਲਅੰਦਾਜ਼ੀ ਨਾ ਕਹਿ ਕੇ ਟਾਲ ਦਿੱਤਾ ਜਾਵੇ, ਅਸੀਂ ਕਾਨੂੰਨ ਦੇ ਹਿਸਾਬ ਨਾਲ ਗੜਬੜੀਆਂ ਕਰਨ ਵਾਲੇ ਨੂੰ ਕਾਬੂ ਕਰਨਾ, ਕਿਸੇ ਹੋਰ ਨੂੰ ਹੱਥ ਨਹੀਂ ਲਾਉਣਾ।
ਜੇ ਤਾਂ ਐਫ ਆਈ ਆਰ ਹੈਗਾ ਟੈਕਨੀਕਲੀ ਗਲਤ ਤੇ ਐਸ ਜੀ ਪੀ ਸੀ ਕੰਪੀਟੈਂਟ ਹੈ, ਤੇ ਫਿਰ ਇਹ ਲੀਗਲ ਰੂਟ ਲੈਣ, ਇਸ ਹਾਈ ਕੋਰਟ ਚਲੇ ਜਾਂਦੇ ਬਈ ਇਹ ਐਫ ਆਈ ਆਰ ਵੈਸੇ ਹੀ ਗਲਤ ਹੈਗੀ ਹੈ। ਫਿਰ ਇਸ ਰੋਜ਼ ਹੀ ਰੋਜ਼ ਬਿਆਨ ਆ ਰਹੇ ਆ, ਕਦੇ ਅਕਾਲੀ ਦਲ ਦੇ, ਕਦੇ ਐਸ ਜੀ ਪੀ ਸੀ ਦੇ, ਰੋਜ਼ ਕਿਸੇ ਲੀਡਰ ਦੇ ਇਹਨਾਂ ਦੀ ਪ੍ਰੈਸ ਕਾਨਫਰੰਸ ਹੋ ਰਹੀ ਹੈ ਇਸੇ ਮਸਲੇ ਤੇ ਵੀ ਗਲਤ ਹੈ। ਜੇ ਟੈਕਨੀਕਲ ਗਲਤ ਹੈਗਾ ਤਾਂ ਹਾਈ ਕੋਰਟ ਚਲੇ ਜਾਣ, ਜਾ ਕੇ ਚੈਲੰਜ ਕਰ ਦੇਣ ਵੀ ਗਲਤ ਹੈਗਾ। ਸਿੱਖ ਸੰਗਤ ਦਾ ਵੱਡਾ ਹਿੱਸਾ ਲਗਾਤਾਰ ਮੰਗ ਕਰ ਰਿਹਾ ਕਿ ਜਿਹੜੇ ਤਿੰਨ ਸੌ ਅਠਾਈ ਸਰੂਪ ਹੈ, ਇਹ ਮਾਮਲਾ ਸੰਗਤ ਦੇ ਸਾਹਮਣੇ ਖੁੱਲ੍ਹ ਕੇ ਰੱਖਿਆ ਜਾਵੇ ਵੀ ਹੋਇਆ ਕੀ ਸੀ।
ਇਹ ਜਿਹੜਾ ਤਕਰਾਰ ਵੱਧ ਚੁੱਕਾ ਐਸ ਜੀ ਪੀ ਸੀ ਵਰਸਸ ਪੰਜਾਬ ਸਰਕਾਰ ਜਾਂ ਸੁਖਬੀਰ ਬਾਦਲ ਵਰਸਸ bhagwant mann, ਇਹ ਦੋਨੇ ਰਲਗੱਡ ਹੋ ਰਹੇ ਨੇ ਜਾਂ ਮਿਲੇ ਹੀ ਹੋਏ ਨੇ ਪਹਿਲੇ ਤੋਂ? ਤੁਹਾਨੂੰ ਤੁਹਾਡਾ ਨਜ਼ਰੀਆ ਕੀ ਕਹਿੰਦਾ?
ਨਹੀਂ, ਇਹ ਤਾਂ ਇਹ ਨੈਰੇਟਿਵ ਬਾਅਦ ਦੇ ਵਿੱਚ ਬਣਦਾ। ਪਹਿਲਾਂ ਤਾਂ ਜਿਹੜਾ ਨੈਰੇਟਿਵ ਹੈਗਾ, ਸਿੱਖਾਂ ਦਾ ਇੱਕ ਸੈਕਸ਼ਨ ਪਿਛਲੇ ਕਿੰਨੇ ਸਾਲਾਂ ਤੋਂ ਲਗਾਤਾਰ ਇਹਦੇ ਇਨਸਾਫ ਦੀ ਮੰਗ ਕਰ ਰਿਹਾ। ਸਰਕਾਰ ਤਾਂ ਹੁਣ ਵਿੱਚ ਆਉਂਦੀ ਹੈ ਨਾ ਅਲਟੀਮੇਟਲੀ, ਜਦੋਂ ਹਾਈ ਕੋਰਟ ਦੇ ਵਿੱਚ ਕੇਸ ਗਿਆ, ਉਸ ਤੋਂ ਬਾਅਦ ਇਹ ਐਫ ਆਈ ਆਰ ਦਰਜ ਹੁੰਦੀ ਹੈ। ਉਸ ਤੋਂ ਪਹਿਲਾਂ ਜਿਹੜਾ ਨੈਰੇਟਿਵ ਚੱਲ ਰਿਹਾ ਲਗਾਤਾਰ, ਇੱਕ ਸੈਕਸ਼ਨ ਮੰਗ ਕਰ ਰਿਹਾ, ਔਰ ਸੈਕਸ਼ਨ ਵੀ ਛੱਡੋ, ਸਾਰੇ ਜਿਹੜੇ ਮੁਲਜ਼ਮ ਹੈਗੇ ਆ, ਮਸਲਨ ਆ ਕਮਲਜੀਤ ਸਿੰਘ ਹੋਰੀ ਜਿਹੜੇ ਅਰੈਸਟ ਹੋਏ ਆ, ਉਹ ਜਿਸ ਦਿਨ ਇਹ ਐਫ ਆਈ ਆਰ ਦਰਜ ਹੁੰਦੀ, ਉਸ ਤੋਂ ਬਾਅਦ ਟ੍ਰਿਬਿਊਨ ਦੇ ਵਿੱਚ ਇੱਕ ਸਟੋਰੀ ਛਪਦੀ ਹੈ। ਰਿਪੋਰਟਰ ਨੇ ਕਵਲਜੀਤ ਨਾਲ ਗੱਲ ਕੀਤੀ ਤੇ ਕਵਲਜੀਤ ਕਹਿੰਦਾ ਵੀ ਮੈਂ ਤਾਂ welcome ਕਰ ਰਿਹਾ ਇਸ ਕੇਸ ਨੂੰ। ਇਹ ਕਦੇ ਹੋਇਆ ਕਿ ਜਿਨ੍ਹਾਂ ਦਾ ਜਿਹੜੇ ਅਕਿਊਜ਼ਡ ਹੈਗੇ ਆ, ਉਹ ਐਫ ਆਈ ਆਰ ਨੂੰ welcome ਕਰ ਰਹੇ ਆ? ਜੇ ਅਕਿਊਜ਼ਡ welcome ਕਰ ਰਹੇ ਹੈ, ਫਿਰ ਐਸ ਜੀ ਪੀ ਸੀ ਦੀ ਕੀ ਸਮੱਸਿਆ ਸੀਗੀ? ਇਹ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋਣਾ ਚਾਹੀਦਾ ਹੈਗਾ। ਸਿੱਖਾਂ ਦਾ ਮਸਲਾ ਸਿੱਖਾਂ ਦਾ ਹੈ, ਸਰਕਾਰ ਤੇ ਸੁਖਬੀਰ ਸਿੰਘ ਬਾਦਲ ਜਾਂ ਭਗਵੰਤ ਮਾਨ ਦਾ, ਸੁਖਬੀਰ ਸਿੰਘ ਬਾਦਲ ਦਾ ਨਹੀਂ ਹੈ। ਸਿੱਖ ਪੰਥ ਦਾ ਮਸਲਾ ਹੈ। ਸਿੱਖ ਪੰਥ ਦਾ ਇੱਕ ਵੱਡਾ ਹਿੱਸਾ ਲਗਾਤਾਰ ਇਨਸਾਫ ਦੀ ਮੰਗ ਕਰ ਰਿਹਾ। ਜੇ ਐਸ ਜੀ ਪੀ ਸੀ ਨੇ ਉਸ ਵੇਲੇ ਇਨਸਾਫ ਦਿੱਤਾ ਹੁੰਦਾ ਤੇ ਇਹ ਨੌਬਤ ਨਹੀਂ ਸੀ ਆਉਂਦੀ।
ਔਰ ਤਾਂ
ਮੈਂ ਪੂਰੀ ਕਰ ਦਿਆਂ। ਹੁਣ ਮੈਨੂੰ ਲੱਗਦਾ ਕਿ ਇਹ ਸਿਚੁਏਸ਼ਨ ਰਾਸ ਆ ਰਹੀ ਹੈ ਸਰਕਾਰ ਨੂੰ, ਤੇ ਵੀਹ ਸੌ ਸਤਾਈ ਤੱਕ ਇਹ ਇਸ਼ੂ ਦੋਵਾਂ ਪਾਸੋਂ ਹੀ ਚੱਲੇਗਾ ਅੱਗੇ।
ਕਿਉਂਕਿ ਇਸ ਇਸ਼ੂ ਦਾ ਜਿਵੇਂ ਉਭਾਰ ਹੋ ਚੁੱਕਾ, ਹੁਣ ਤੱਕ ਪੀਕ ਤੇ ਚਲੀ ਗਈ, ਸਿਖਰ ਤੇ ਗੱਲ, ਬੇਅਦਬੀ, ਬਰਗਾੜੀ ਦਾ ਇਨਸਾਫ, ਉਹ ਗੱਲਾਂ ਤਾਂ ਬਹੁਤ ਫਿੱਕੀਆਂ ਜਾਂ ਪਿੱਛੇ ਰਹਿ ਗਈਆਂ ਜਾਂ ਰੱਖੀਆਂ ਗਈਆਂ ਜਾਣ ਕੇ, ਜਾਂ ਤੁਹਾਨੂੰ ਲੱਗਦਾ ਇਹ ਉਭਾਰਿਆ ਹੀ ਤਾਂ ਗਿਆ ਮੁੱਦਾ ਕਿ ਉਹ ਪਿੱਛੇ ਹੋ ਜਾਣ?
ਨਹੀਂ, ਮੇਰੇ ਖਿਆਲ ਦੇ ਵਿੱਚ ਉਹ ਇਸ਼ੂ ਨਾਲ ਨਾਲ ਦੇ ਨਾਲ ਹੀ ਚੱਲਣੇ ਚਾਹੀਦੇ ਹੈ। ਇਹ ਨਹੀਂ ਵੀ ਕਿਸੇ ਇੱਕ ਦੀ ਕੋਸਟ ਦੂਜਾ ਫਿਰ ਨਹੀਂ। ਤਕਾਜ਼ਾ ਹੈ ਇਨਸਾਫ ਦਾ ਕਿ ਬਰਗਾੜੀ ਦਾ ਮਸਲਾ ਹੱਲ ਹੋਵੇ, ਮੌੜ ਬੰਬ ਬਲਾਸਟ ਦਾ ਮਸਲਾ ਹੱਲ ਹੋਵੇ। ਤੁਸੀਂ ਹਰ ਸਰਕਾਰ ਦਾ ਜੇ ਉਹੀ ਰੁਖ ਰਿਹਾ ਤੇ ਫਿਰ ਇਹਦੇ ਨਤੀਜੇ ਨਾ ਕੋਈ ਬਹੁਤ ਚੰਗੇ ਨਹੀਂ ਨਿਕਲਦੇ। ਪੰਜਾਬ ਨੇ ਬੜਾ ਭੁਗਤਿਆ ਹੋਇਆ ਅੱਗੇ। ਸੋ ਇਮੀਡੀਏਟਲੀ ਡੇਰਾ ਸੱਚਾ ਸੌਦਾ ਦੇ ਚੀਫ ਵਾਰ-ਵਾਰ ਤਾਂ ਉਹ ਆ ਰਿਹਾ ਪੈਰੋਲ ਤੇ, ਉਹਨੂੰ ਕਸਟੋਡੀਅਲ ਇੰਟਰੋਗੇਸ਼ਨ ਵਾਸਤੇ ਪ੍ਰੋਡਕਸ਼ਨ ਵਾਰੰਟ ਤੇ ਪੰਜਾਬ 'ਚ ਲਿਆਉਣਾ ਚਾਹੀਦਾ।
ਜੀ।
ਤੇ ਪੰਜਾਬ ਸਰਕਾਰ ਇਹ ਮੂਵ ਕਰੇ ਕਿ ਸਾਨੂੰ ਇਹਦੀ ਕਸਟਡੀ ਦਿਓ।
ਜਦੋਂ ਇਸ ਗੱਲ ਨੂੰ ਅੱਜ ਵਿਰੋਧੀ ਧਿਰਾਂ 'ਚ ਬੈਠੇ ਲੋਕ ਜਦੋਂ ਸਵਾਲ ਚੁੱਕਦੇ ਆ ਕਿ ਕਿਉਂ ਨਹੀਂ ਲਿਆਉਂਦੇ ਉਹਨੂੰ ਇੰਟਰੋਗੇਸ਼ਨ ਲਈ, ਤਾਂ ਮੌਜੂਦਾ ਸਰਕਾਰ ਕਹਿ ਦਿੰਦੀ ਹੈ ਤੁਹਾਡੇ ਹੀ ਕੰਡੇ ਬੀਜੇ ਆ, ਤੁਸੀਂ ਕਿਉਂ ਨਹੀਂ ਲਿਆਂਦਾ। ਜੇ ਹੁਣ ਵਾਲੇ ਪੁੱਛਦੇ ਤੇ ਹੁਣ ਵਾਲੀ ਸਰਕਾਰ ਉਹਨਾਂ ਤੇ ਸੁੱਟ ਦਿੰਦੀ ਹੈ, ਇੱਕ ਦੂਜੇ ਤੇ ਸਿੱਟਿਆ ਜਾ ਰਿਹਾ ਮਾਮਲਾ।
ਨਹੀਂ, ਹੁਣ ਦੀ ਸਰਕਾਰ ਕਿਸੇ ਤੇ ਨਹੀਂ ਸੁੱਟ ਸਕਦੀ। ਇਹ ਇਹਨਾਂ ਦੀ ਜ਼ਿੰਮੇਵਾਰੀ, ਜੇ ਉਹਨਾਂ ਨੇ ਨਹੀਂ ਲਿਆਂਦਾ ਉਹਨਾਂ ਨੂੰ ਭੁਗਤ ਲਿਆ ਪਹਿਲਾਂ।
ਜੀ
ਜੇ ਅਕਾਲੀ ਦਲ ਦੀਆਂ ਸੀਟਾਂ ਰਹਿ ਗਈਆਂ ਸੀਗੀਆਂ ਤਿੰਨ ਵੀਹ ਸੌ ਬਾਈ ਦੇ ਵਿੱਚ, ਉਹਦਾ ਕਾਰਨ ਸੀ ਨਾ ਕਿ ਜੇ ਕਾਂਗਰਸ ਹਾਰੀ ਤੇ ਇਹ ਇੱਕ ਇਸ਼ੂ ਬਰਗਾੜੀ ਦਾ ਸੀਗਾ, ਉਹ ਤਾਂ ਭੁਗਤ ਚੁੱਕੀ ਹੈ ਭਾਈ।
ਜੀ ਜੀ।
ਸੋ ਇਹ ਥੋੜ੍ਹੀ ਇਸ ਗੱਲ ਦੇ ਪਲੀ ਲੈ ਸਕਦੇ ਵੀ ਪਹਿਲੇ ਇਹਨੇ ਕੁਝ ਨਹੀਂ ਕੀਤਾ। ਉਹ ਲੋਕਾਂ ਨੇ ਉਹਨਾਂ ਨੂੰ ਸਜ਼ਾ ਦੇਤੀ ਹੈ, ਮਤਲਬ ਵਾਰੀ ਇਹਨਾਂ ਦੀ ਹੈ, ਲੋਕ ਇਹਨਾਂ ਨੂੰ ਵੀ ਸਜ਼ਾ ਦੇਣਗੇ ਫਿਰ।
ਜੀ ਜੀ। ਇੱਕ ਜਿਵੇਂ ਮਿਸਯੂਜ਼ ਦੀ ਗੱਲ ਚੱਲੀ ਕਿ ਸਾਧਨਾਂ ਦਾ ਮਿਸਯੂਜ਼ ਹੋ ਰਿਹਾ ਕਿ ਨਹੀਂ ਹੋ ਰਿਹਾ, ਉਸੇ ਤਰ੍ਹਾਂ ਸਰਕਾਰ ਵੱਲੋਂ ਤਾਂ ਇਹ ਵੀ ਕਿਹਾ ਜਾ ਰਿਹਾ, ਕੁਛ ਦਬਵੀਂ ਆਵਾਜ਼ 'ਚ ਕਹਿ ਦਿੰਦੇ ਆ, ਕੁਝ ਸਾਹਮਣੇ, ਕੁਝ ਲੁੱਕ ਕੇ, ਕਿ ਅਕਾਲ ਤਖਤ ਸਾਹਿਬ ਦਾ ਵੀ ਸਹਾਰਾ ਲਿਆ ਜਾਂਦਾ ਵਾਰ-ਵਾਰ। ਐਸ ਜੀ ਪੀ ਸੀ ਹੈ ਜਿਹੜੀ, ਉਹ ਅਕਾਲ ਤਖਤ, ਐਸ ਜੀ ਪੀ ਸੀ, ਇਹ ਸਾਰੀਆਂ ਚੀਜ਼ਾਂ ਨੂੰ ਵਰਤਿਆ ਜਾ ਰਿਹਾ ਇੱਕ ਧਿਰ ਦੇ ਵਾਸਤੇ, ਇੱਕ ਪਰਿਵਾਰ ਦੇ ਵਾਸਤੇ। ਇਹ ਵੀ ਸਵਾਲ ਵਾਰ-ਵਾਰ ਚੁੱਕਿਆ ਜਾਂਦਾ।
ਨਹੀਂ, ਇਹ ਤਾਂ ਬਹੁਤ ਓਪਨ ਹੈ ਨਾ। ਉੱਨੀ ਸੌ ਨੜਿਨਵੇਂ ਤੋਂ ਬਾਅਦ ਲਗਾਤਾਰ ਤੁਸੀਂ ਦੇਖੋ, ਉੱਨੀ ਸੌ ਨੜਿਨਵੇਂ ਦੇ ਵਿੱਚ ਜਦੋਂ ਖਾਲਸਾ ਤ੍ਰੈ ਸ਼ਤਾਬਦੀ ਸੀਗੀ, ਇਹ ਪਹਿਲੀ ਵਾਰ ਸੀ ਕਿ ਉਹ ਸ਼ਤਾਬਦੀ ਮਨਾਈ ਜਾ ਰਹੀ ਸੀ। ਪਹਿਲੀਆਂ ਦੋ ਸ਼ਤਾਬਦੀਆਂ ਤਾਂ ਮਨਾਈਆਂ ਹੀ ਨਹੀਂ ਸੀ ਗਈਆਂ, ਪਹਿਲੀ ਵਾਰ ਮਨਾਉਣ ਲੱਗੇ ਸੀ। ਐਡਾ ਵੱਡਾ ਇਵੈਂਟ ਸੀਗਾ ਤੇ ਉਹ 'ਤੇ ਟੈਨਸ਼ਨ ਸਰਕਾਰ ਦੀ ਤੇ ਐਸ ਜੀ ਪੀ ਸੀ ਦੇ ਵਿੱਚ ਹੋ ਗਈ। ਗੁਰਚਰਨ ਸਿੰਘ ਟੌਹੜਾ ਟੌਹੜਾ ਪ੍ਰਧਾਨ ਸੀ ਐਸ ਜੀ ਪੀ ਸੀ ਦੇ, ਉਹਨਾਂ ਨੂੰ ਬਾਹਰ ਕੀਤਾ, ਜਥੇਦਾਰ ਅਕਾਲ ਤਖਤ ਨੂੰ ਬਾਹਰ ਕੀਤਾ ਅਨਸੈਰੀਮੋਨੀਅਸਲੀ। ਉਸ ਤੋਂ ਬਾਅਦ ਕੋਈ ਅਕਾਲ ਤਖਤ ਦਾ ਜਥੇਦਾਰ ਇੱਜ਼ਤ ਨਾਲ ਉੱਥੋਂ ਨਹੀਂ ਨਿਕਲਿਆ। ਸਾਰੇ ਆਲਮੋਸਟ ਨਾ ਉੱਥੋਂ ਬਰਖਾਸਤ ਹੀ ਹੋਏ ਆਲਮੋਸਟ। ਅਸੀਂ ਕਿੱਥੇ ਲਿਆਏ ਆਪਣੇ ਇੰਸਟੀਟਿਊਸ਼ਨਸ ਨੂੰ? ਜੇ ਸੰਸਥਾਵਾਂ ਦਾ ਨਿਘਾਰ ਖੁਦ ਹੀ ਕੀਤਾ ਤਾਂ ਕੌਣ ਜ਼ਿੰਮੇਦਾਰ ਹੈ ਇਹਦੇ ਵਾਸਤੇ? ਕੋਈ ਬਾਹਰ ਦਾ ਤਾਂ ਜ਼ਿੰਮੇਦਾਰ ਨਹੀਂ ਨਾ। ਅੰਦਰ ਜੋ ਕੁਝ ਵਾਪਰ ਰਿਹਾ ਉਹੀ ਹੈ, ਬਾਹਰ ਵਾਲਾ ਤਾਂ ਕੋਈ ਬੰਦਾ ਦਖਲ ਨਹੀਂ ਦਿੰਦਾ ਸਾਡੀਆਂ ਸੰਸਥਾਵਾਂ ਦੇ ਵਿੱਚ। ਤੇ ਸੰਸਥਾ ਦੀ ਫੰਕਸ਼ਨਿੰਗ ਤੇ ਇਸ ਕਰਕੇ ਕੁਐਸਚਨ ਮਾਰਕ ਹੈਗਾ, ਪਰ ਅਸੀਂ ਖੁਦ ਹੀ ਤਾਂ ਗੜਬੜਾਂ ਕੀਤੀਆਂ ਹੋਈਆਂ।
ਜਿਸ ਢੰਗ ਨਾਲ ਇੱਕ ਦੂਜੇ ਦੇ ਖਿਲਾਫ ਬਿਆਨਬਾਜ਼ੀ ਚੱਲ ਰਹੀ ਹੈ, ਕਿਤੋਂ ਵੀ ਆ ਰਹੀ ਹੋਵੇ, ਚਾਹੇ ਸਰਕਾਰ ਵਾਲੇ ਪਾਸਿਓਂ ਜਾਂ ਦੂਸਰੇ ਪਾਸਿਓਂ, ਆਮ ਲੋਕ ਇਹ ਮਹਿਸੂਸ ਕਰਦੇ ਆ ਕਿ ਸੰਸਥਾਵਾਂ ਦਾ ਮਿਆਰ ਬਣਿਆ ਰਹਿਣ ਦੇਣਾ ਚਾਹੀਦਾ। ਜਿਹੜੀਆਂ ਤੁਹਾਡੀਆਂ ਆਪਦੀਆਂ ਕਿੜਾਂ ਨੇ ਉਹ ਸੰਸਥਾਵਾਂ ਦੇ ਜ਼ਰੀਏ ਨਾ ਕੱਢੋ ਇੱਕ ਦੂਜੇ ਖਿਲਾਫ, ਚਾਹੇ ਸਰਕਾਰ ਬੈਠੀ ਹੈ ਕਿਸੇ ਅਹਿਮ ਕੁਰਸੀ ਤੇ ਜਾਂ ਅਕਾਲ ਤਖਤ ਦੇ ਕੁਰਸੀ ਤੇ ਕੋਈ ਬੈਠਾ ਜਾਂ ਫਿਰ ਕੋਈ ਐਸ ਜੀ ਪੀ ਸੀ 'ਚ ਬੈਠਾ ਜਾਂ ਕਿਸੇ ਪਾਰਟੀ ਦਾ ਮੁਖੀ ਹੈ।
ਮੈਂ ਬਿਲਕੁਲ ਇਸ ਗੱਲ ਨਾਲ ਸਹਿਮਤ ਹਾਂ ਵੀ ਜਿਹੜਾ ਸੰਸਥਾ ਦਾ ਵਕਾਰ ਹੈ ਨਾ, ਉਹ ਤਾਂ ਪਹਿਲਾਂ ਨਿੱਘਰ ਚੁੱਕੇ, ਨਿਘਾਰਤਾ ਇਹਨਾਂ ਨੇ।
ਹੁਣ ਜਿੰਨਾ ਕੁ ਬਚਿਆ ਇਹਨੂੰ ਬਚਾ ਲਓ, ਭਾਵੇਂ ਸਰਕਾਰ ਹੈ, ਭਾਵੇਂ ਐਸ ਜੀ ਪੀ ਸੀ ਹੈ, ਭਾਵੇਂ ਅਕਾਲੀ ਦਲ ਦੇ ਲੀਡਰ ਹੈਗੇ ਹੈ। ਤੁਸੀਂ ਸੰਸਥਾਵਾਂ ਦੇ ਨਾਲ ਪਲੇ ਨਾ ਕਰੋ, ਘੱਟੋ ਘੱਟ ਉਹਨਾਂ ਦਾ ਵਕਾਰ ਬਣਿਆ ਰਹਿਣ ਦਿਓ। ਜੇ ਅਕਾਲ ਤਖਤ ਦਾ ਜਥੇਦਾਰ ਰਾਤ ਨੂੰ ਪੌਣੇ ਤਿੰਨ ਵਜੇ ਟੇਕ ਓਵਰ ਕਰਦਾ ਆ ਕੇ, ਤੇ ਸੰਸਥਾ ਦਾ ਵਕਾਰ ਕਿੱਧਰ ਜਾਏਗਾ? ਕੌਣ ਜ਼ਿੰਮੇਦਾਰ ਹੈ ਇਹਦੇ ਵਾਸਤੇ? ਅਸੀਂ ਆਪ ਹੀ ਸਾਰੀ ਗੱਲ ਤੇ ਨੈਗੇਟਿਵਿਟੀ ਲੈ ਕੇ ਆਏ ਹੋਏ ਹਾਂ, ਬਾਹਰ ਦਾ ਤਾਂ ਕੋਈ ਜ਼ਿੰਮੇਦਾਰ ਨਹੀਂ ਹੈ ਇਹਦੇ ਵਾਸਤੇ। ਹੁਣ ਕਿੰਨੇ ਜਦੋਂ ਕੁਲਦੀਪ ਸਿੰਘ ਗੜਗੱਜ ਹੋਰਾਂ ਦੀ ਹੋਈ ਨਿਯੁਕਤੀ, ਤੇ ਉਸ ਤੋਂ ਬਾਅਦ ਦੇਖ ਲਓ ਵੀ ਕਿੰਨਾ ਤੂਫਾਨ ਮਚਿਆ ਸੀਗਾ, ਡੈਮੋਨਸਟ੍ਰੇਸ਼ਨਸ ਹੋਏ, ਦਮਦਮੀ ਟਕਸਾਲ ਨੇ ਜਲੂਸ ਲੀਡ ਕੀਤੇ। ਇਹੀ ਹੁੰਦਾ ਫਿਰ ਫਿਰ ਤੁਸੀਂ ਕਹਿੰਦੇ ਜੇ ਸੰਸਥਾਵਾਂ ਦਾ ਵਕਾਰ ਬਣਿਆ ਰਹਿਣਾ ਚਾਹੀਦਾ, ਇਹ ਸਾਰੀਆਂ ਗੱਲਾਂ ਨਹੀਂ ਹੁੰਦੀਆਂ। ਜਦੋਂ ਜਥੇਦਾਰਾਂ ਨੂੰ ਜਲੀਲ ਕਰਕੇ ਕੱਢਿਆ ਜਾਂਦਾ ਤਾਂ ਸੰਸਥਾ ਦਾ ਵਕਾਰ ਕਿੱਥੇ ਬਚ ਗਿਆ? ਤਿੰਨ ਜਥੇਦਾਰ ਪਿਛਲੇ ਤੁਸੀਂ ਦੇਖ ਲਓ ਇੱਕ ਸਾਲ ਦੇ ਵਿੱਚ ਜਲੀਲ ਹੋ ਕੇ ਗਏ ਆ। ਫਿਰ ਅਸੀਂ ਕਹਿੰਦੇ ਵੀ ਸਾਡਾ ਸਰਵਉੱਚ ਸਥਾਨ ਹੈ। ਜੇ ਸਰਵਉੱਚ ਸਥਾਨ ਹੈ ਤਾਂ ਜਿਹੜਾ ਉਹਨਾਂ ਦੇ ਜਥੇਦਾਰ ਹੈ ਉਹਨਾਂ ਨੂੰ ਵੀ ਉਸ ਢੰਗ ਤਰੀਕੇ ਨਾਲ ਤਾਂ ਡੀਲ ਕਰੋ ਘੱਟੋ ਘੱਟ। ਜਿਹੜੇ ਕੱਚੇ ਮੁਲਾਜ਼ਮ ਹੈ ਨਾ ਸਰਕਾਰ ਦੇ, ਉਹ ਵੀ ਜ਼ਿਆਦਾ ਪੱਕੇ ਹੁੰਦੇ ਹਨ ਜਥੇਦਾਰ ਨਾਲੋਂ।
ਜੀ, ਬਹੁਤ ਸ਼ੁਕਰੀਆ ਜੀ।
Thank you.
ਤਾਂ ਤੁਸੀਂ ਸੁਣੇ ਇਹਨਾਂ ਦੇ ਵਿਚਾਰ, ਇਹਨਾਂ ਨੇ ਆਪਣੇ ਨਜ਼ਰੀਏ ਤੋਂ ਇਸ ਗੱਲਬਾਤ ਦੇ ਬਾਰੇ ਆਪਣੀ ਜਿਹੜੇ ਨੇ ਵਿਚਾਰ ਸਾਂਝੇ ਕੀਤੇ ਨੇ। ਤੁਹਾਡਾ ਕੀ ਮੰਨਣਾ? ਤੁਸੀਂ ਵੀ ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।